ਨਮਸਕਾਰ ਜੀ। ਅੱਜ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਵਿਸਾਖੀ ਵਾਲਾ ਦਿਨ ਹੈ ਤੇ ਆਪਾਂ ਖੜੇ ਹੈਗੇ ਆ ਗੋਨਿਆਣਾ ਰੋਡ ਦੀ ਜਿਹੜੀ ਇੱਕ ਜੈਤੋ ਰੋਡ ਨੂੰ ਸੜਕ ਜਾਂਦੀ ਹੈਗੀ ਆ, ਉੱਥੇ ਹੱਡਾ ਰੋੜੀ ਬਣੀ ਹੋਈ ਹੈ, ਬੜੀ ਫੇਮਸ ਕਈ ਸਾਲਾਂ ਤੋਂ। ਤੁਹਾਨੂੰ ਯਾਦ ਹੋਊਗਾ ਕਿ ਆਪਾਂ ਸਤੰਬਰ ਦੇ ਵਿੱਚ ਵੀ ਇੱਥੇ ਇੱਕ ਵੀਡੀਓ ਪਾਈ ਸੀਗੀ ਤੇ ਇਹਦੀ ਇੱਕ ਕੰਪਲੇਂਟ ਦਿੱਤੀ ਸੀਗੀ ਵਿਜੀਲੈਂਸ ਨੂੰ, ਲੇਕਿਨ ਵਿਜੀਲੈਂਸ ਵੱਲੋਂ ਪਤਾ ਨਹੀਂ ਇਹਦੇ ਤੇ ਕੋਈ ਕਾਰਵਾਈ ਸ਼ੁਰੂ ਕੀਤੀ ਗਈ ਕਿ ਨਹੀਂ ਕੀਤੀ ਗਈ। ਤੁਹਾਨੂੰ ਇਹਦੀ ਪ੍ਰੈਜ਼ੈਂਟ ਜਿਹੜੀ ਹੈਗੀ ਸਟੇਟਸ ਦਿਖਾਣਾ ਬਹੁਤ ਜ਼ਰੂਰੀ ਹੈ। ਵੀਡੀਓ ਦੇ ਵਿੱਚ ਨਾ ਬਣੇ ਰਹੀਓ, ਤੁਹਾਨੂੰ ਇੱਕ ਹੋਰ ਘੁਟਾਲੇ ਦਾ ਪਤਾ ਲੱਗੂਗਾ। ਹਾਲਾਂਕਿ ਵਿਜੀਲੈਂਸ ਨੂੰ ਤਾਂ ਅਸੀਂ ਮਹੀਨਾ ਕੀ ਹੋਇਆ ਹੈਗਾ ਦੁਬਾਰਾ ਫੇਰ ਰਿਮਾਈਂਡਰ ਪਾਇਆ ਹੈਗਾ ਵੀ ਇਹਦੇ ਖਿਲਾਫ ਕੋਈ ਕੰਪਲੇਂਟ ਕੀਤੀ ਹੈ ਕਿ ਨਹੀਂ ਕੀਤੀ ਹੈ। ਸਬੂਤ ਦੇ ਤੌਰ ਤੇ ਉੱਤੇ ਅੱਜ ਦਾ ਅਖਬਾਰ ਲੈ ਕੇ ਆਏ ਹੋਏ ਆ ਆਪਾਂ ਭਾਸਕਰ ਦਾ, ਜਿਹਦੇ ਉੱਤੇ ਡੇਟ ਦੇਖੋ ਵੀ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਲਿਖਿਆ ਹੈਗਾ ਤੇ ਆ ਤੁਹਾਨੂੰ ਖਬਰ ਦਿਖ ਰਹੀ ਹੋਣੀ ਹੈ ਅੱਜ ਵਾਲੀ। ਇਹ ਪ੍ਰੂਫ ਹੈ ਵੀ ਇਹ ਵੀਡੀਓ ਜਿਹੜੀ ਹੈਗੀ ਅੱਜ ਦੇ ਦਿਨ ਬਣ ਰਹੀ ਹੈ, ਵੀ ਇਦੋਂ ਇਹ ਪੁਰਾਣੀ ਵੀਡੀਓ ਨਹੀਂ ਹੋ ਸਕਦੀ। ਘੱਟੋ ਘੱਟ ਅੱਜ ਦੇ ਦਿਨ ਦੀ ਵੀਡੀਓ ਹੈ ਇਹ, ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਵਿਸਾਖੀ ਵਾਲੇ ਦਿਨ ਦੀ ਵੀਡੀਓ ਹੈ। ਦੈਨਿਕ ਭਾਸਕਰ ਅਖਬਾਰ ਮੇਰੇ ਹੱਥ ਵਿੱਚ ਹੈ। ਇੱਥੇ ਆਪਾਂ ਕੰਪਲੇਂਟ ਪਾਈ ਸੀ। ਤੁਹਾਨੂੰ ਦੱਸਣਾ ਚਾਹੁੰਦੇ ਹੈਗੇ ਵੀ ਇੱਥੇ ਸਾਰੇ ਏਰੀਏ ਦੇ ਵਿੱਚ ਸਤਵੰਜਾ ਲੱਖ ਤੋਂ ਉੱਤੇ ਦਾ ਇੱਕ ਬਿੱਲ ਪਾਇਆ ਗਿਆ ਸੀ। ਹਾਲਾਂਕਿ ਪੈਸਾ ਤਾਂ ਇੱਥੇ ਇੱਕ ਕਰੋੜ ਦੇ ਕਰੀਬ ਲੱਗਿਆ ਹੈਗਾ ਇਸ ਹੱਡਾ ਰੋੜੀ ਨੂੰ ਰੈਨੋਵੇਸ਼ਨ ਕਰਨ ਵਾਸਤੇ। ਤੇ ਅੱਡਾ ਰੋੜੀ ਦੇ ਤੁਸੀਂ ਹਾਲਾਤ ਦੇਖ ਲਏ ਹੋਣੇ ਆ। ਸਤਾਈ ਹਜ਼ਾਰ ਪੰਜ ਸੌ ਤਾਂ ਕਹਿੰਦੇ ਅਸੀਂ ਇੱਥੇ ਟਾਈਲਾਂ ਲਾਈਆਂ ਆਹ ਥੱਲੇ, ਜਿੱਦਾਂ ਜਿਹੜਾ ਹੁਣ ਕੂੜੇ ਦਾ ਡੰਪ ਬਣ ਗਿਆ, ਇੱਥੇ ਸਤਾਈ ਹਜ਼ਾਰ ਪੰਜ ਸੌ ਟਾਈਲਾਂ ਲੱਗੀਆਂ ਤੇ ਤਿੰਨ ਲੱਖ ਦੇ ਇੱਥੇ ਇੱਟਾਂ ਲੱਗੀਆਂ, ਇੱਟਾਂ ਚਾਰ ਦੀਵਾਰੀ ਕਰਨ ਵਾਸਤੇ। ਆ ਚਾਰ ਦੀਵਾਰੀ ਤੁਸੀਂ ਦੇਖ ਰਹੇ ਹੋਵੋਗੇ ਜਿਹੜੀ ਹੋ ਰਹੀ ਹੈ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਣੇ ਆ, ਜਿਹੜਾ ਹੁਣ ਸਕੈਮ ਹੈ। ਵਿਜੀਲੈਂਸ ਨੂੰ ਕੰਪਲੇਂਟਾਂ ਪਾਤੀਆਂ ਸੀ, ਸੀਐਮ ਭਗਵੰਤ ਮਾਨ ਜੀ ਨੂੰ ਕੰਪਲੇਂਟਾਂ ਪਾਤੀਆਂ ਇਸ ਦੀਆਂ, ਜਿਹੜਾ ਲੋਕਲ ਬੋਡੀਜ਼ ਡਿਪਾਰਟਮੈਂਟ ਹੈ ਉਸ ਨੂੰ ਵੀ ਕੰਪਲੇਂਟਾਂ ਪਾ ਲੀਆਂ, ਲੇਕਿਨ ਹਾਲੇ ਤੱਕ ਇਹਦਾ ਕੀ ਹੋਇਆ, ਇਨਕੁਆਰੀ ਹੋਈ ਨਹੀਂ ਹੋਈ, ਉਹਦਾ ਕੁਝ ਨਹੀਂ ਪਤਾ। ਤੁਹਾਨੂੰ ਇੱਕ ਘੈਂਟ ਚੀਜ਼ ਕੀ ਦਿਖਾਣੇ ਆ ਵੀ ਚਾਰ ਦੀਵਾਰੀ ਪੂਰੀ ਕਰਨ ਵਾਸਤੇ, ਇੱਟਾਂ ਪੂਰੀਆਂ ਕਰਨ ਵਾਸਤੇ ਸਕੈਮ ਦੇਖੋ ਚਲਾਇਆ ਜਾ ਰਿਹਾ ਹੈਗਾ। ਵਿਜੀਲੈਂਸ ਇਸ ਤੇ ਫਟਾਫਟ ਕਾਰਵਾਈ ਕਿਉਂ ਨਹੀਂ ਕਰਦੀ? ਆਓ ਇੱਥੇ ਰੇਡ ਮਾਰੋ, ਮੌਕਾ ਦੇਖੋ, ਇੱਕ ਮਿੰਟ ਦਾ ਕੰਮ ਹੈ। ਆਹ ਦੇਖੋ ਜੀ, ਆਹ ਦੀਵਾਰ ਨਵੀਂ ਕੱਢਣ ਵਾਸਤੇ ਆ ਵਿਚਾਲੋਂ ਮਲਬਾ ਚੱਕ ਦਿੱਤਾ ਗਿਆ ਤਾਂ ਕਿ ਤਿੰਨ ਲੱਖ ਇੱਟਾਂ ਆਪਦੀਆਂ ਪੂਰੀਆਂ ਕੀਤੀਆਂ ਦਿਖਾ ਸਕਣ। ਨਾਲੇ ਤੁਹਾਨੂੰ ਇੱਕ ਇਹਦੇ ਚ ਹੋਰ ਦੱਸਦੇ ਹੈਗੇ ਆ ਵੀ ਜਿਹੜੀ ਇਹਨਾਂ ਨੇ ਤਿੰਨ ਲੱਖ ਇੱਟ ਜੇ ਇੱਥੇ ਪੂਰੀ, ਹੁਣ ਜਿਹੜੀ ਇਹ ਨਵੀਂ ਇੱਟ ਲੱਗੂਗੀ ਨਾ, ਉਹਦਾ ਅੱਡ ਬਿੱਲ ਵੀ ਪਾਣਗੇ। ਇਹ ਨਹੀਂ ਵੀ ਇਹ ਕੋਈ ਜੇ ਆਪਾਂ ਉਹ ਘੋਟਾਲਾ ਉਜਾਗਰ ਕਰਤਾ ਤਾਂ ਉਹ ਆਪਦਾ ਪੱਲੋਂ ਹੁਣ ਪੈਸੇ ਲਾ ਦੇਣਗੇ। ਪੱਲੋਂ ਨਹੀਂ ਲਾਉਂਦੇ, ਇੱਥੇ ਦੁਬਾਰਾ ਫੇਰ ਲਾਣਗੇ। ਉਹਦਾ ਵੀ ਤੁਹਾਨੂੰ ਦੱਸਦਾ ਅੰਦਰ ਦੀ ਕੀ ਮਤੇ ਪੈਂਦੇ ਪਏ ਐ। ਨਗਰ ਕੌਂਸਲ ਗੋਨਿਆਣਾ ਭ੍ਰਸ਼ਟਾਚਾਰ ਦੇ ਵਿੱਚ ਕਿੰਨਾ ਲਿਪਤ ਹੋ ਗਿਆ, ਅੰਦਰ ਕੀ ਮਤੇ ਪਾਉਂਦਾ ਪਿਆ ਹੈਗਾ ਕਿ ਕੂੜੇ ਦੇ ਕਰਕੇ ਕੰਧਾਂ ਡਿੱਗ ਗਈਆਂ, ਜਿਹਦੇ ਕਰਕੇ ਅਸੀਂ ਕੰਧਾਂ ਦੁਬਾਰਾ ਬਣਾ ਰਹੇ ਹਾਂ। ਲੇਕਿਨ ਅਸਲ ਦੇ ਵਿੱਚ ਕੀ ਹੈ ਵੀ ਜਦੋਂ ਦੀ ਇਨਕੁਆਰੀ ਖੁੱਲੀ ਹੋਈ ਹੈ, ਇਹਨਾਂ ਨੇ ਆਪਦੀਆਂ ਇੱਟਾਂ ਪੂਰੀਆਂ ਕਰਨੀਆਂ, ਲੇਕਿਨ ਇੱਟਾਂ ਪੂਰੀਆਂ ਤਾਂ ਕਰ ਦੇਣਗੇ ਪਰ ਇਹਦੇ ਫੇਰ ਪੈਸੇ ਦੁਬਾਰਾ ਬਿੱਲ ਪੈਣਗੇ। ਦੇਖੋ ਨਵੀਆਂ ਜਿਹੜੀਆਂ ਉਹ ਤੁਹਾਨੂੰ ਸ਼ੈੱਡ ਦਿਖ ਰਿਹਾ ਹੋਣਾ ਉੱਥੇ, ਉਹ ਸ਼ੈੱਡ ਦੀ ਆਪਣੇ ਕੋਲ ਪੁਰਾਣੀ ਵਾਲੀ ਵੀਡੀਓਜ਼ ਵੀ ਹੈਗੀਆਂ ਜਿਹੜੀਆਂ ਆਪਾਂ ਵਿਜੀਲੈਂਸ ਨੂੰ ਵੀ ਭੇਜੀਆਂ, ਸਾਰੇ ਡਿਪਾਰਟਮੈਂਟ ਨੂੰ ਭੇਜੀਆਂ। ਉੱਥੇ ਜਿਹੜੀ ਕੰਧ ਹੈ, ਕੰਧ ਦਾ ਤੇ ਸ਼ੈੱਡ ਦਾ ਜਿਹੜਾ ਗੈਪ ਹੈ ਬੈਕ ਸਾਈਡ ਦੇ ਉੱਤੇ, ਉਹ ਸਿਰਫ ਡੇਢ ਦੋ ਫੁੱਟ ਦਾ ਰਹਿ ਗਿਆ।
ਐਦੂ ਪਹਿਲਾਂ ਉਹ ਘੱਟੋ ਘੱਟ ਪੰਜ ਤੋਂ ਛੇ ਫੁੱਟ ਦਾ ਸੀਗਾ। ਇਹ ਫਟਾਫਟ ਇਹਨਾਂ ਨੇ ਹੋਰ ਇੱਟਾਂ ਲਾਈਆਂ। ਉਹਦਾ ਤੁਹਾਨੂੰ ਇੱਕ ਸਬੂਤ ਦਿਖਾਉਂਦੇ ਆ ਵੀ ਇੱਟਾਂ ਜਿਹੜੀਆਂ ਇਹਨਾਂ ਨੇ ਲਾਈਆਂ, ਪਲਸਤਰ ਦੁਬਾਰਾ ਕਰਾਏ ਹੈਗੇ ਆ। ਇੱਧਰਲੀ ਸਾਈਡ ਤੋਂ ਆਓ, ਤੁਹਾਨੂੰ ਸਾਫ਼ ਹੀ ਪਤਾ ਲੱਗ ਜੂਗਾ ਵੀ ਇਹ ਕੰਮ ਹੁਣ ਹੋ ਰਿਹਾ ਹੈਗਾ। ਅਸੀਂ ਹੁਣ ਫੇਰ ਸਾਰੇ ਡਿਪਾਰਟਮੈਂਟਾਂ ਨੂੰ ਲਿਖ ਕੇ ਪਾਵਾਂਗੇ ਵੀ ਕੀ ਗੱਲ, ਜਿੰਨੇ ਵੀ ਵੱਡੇ ਡਿਪਾਰਟਮੈਂਟ ਹੈ ਉਹ ਜਾਣਬੁੱਝ ਕੇ ਇੰਨਾ ਟਾਈਮ ਲਾ ਰਹੇ ਹੈ ਤਾਂ ਕਿ ਇਹ ਆਪਦੇ ਭ੍ਰਸ਼ਟਾਚਾਰ ਨੂੰ ਲੁਕੋ ਸਕਣ। ਇਹਦਾ ਮਤਲਬ ਤੁਸੀਂ ਸਾਰੇ ਵੱਡੇ ਡਿਪਾਰਟਮੈਂਟ ਵਾਲੇ, ਲੋਕਲ ਬੋਡੀਜ਼ ਵਾਲੇ ਹੋ ਗਏ, ਹੋਰ ਹੋ ਗਏ, ਸਾਰੇ ਨਾਲ ਮਿਲੇ ਹੋਏ ਹੋ। ਆਹ ਤੁਸੀਂ ਦੇਖ ਸਕਦੇ ਹੋ ਤਾਜ਼ਾ ਪਲਸਤਰ। ਆ ਜਾਓ ਆਪਾਂ ਕੂੜੇ ਤੋਂ ਟੱਪ ਕੇ ਜਾਈਏ। ਆਹ ਦੇਖੋ ਜੀ, ਆਹ ਸਾਰਾ ਸੀਮੈਂਟ ਰੇਤਾ ਜਿਹੜਾ ਪਲਸਤਰ ਕਰਨ ਵਾਸਤੇ ਲੱਗਿਆ ਹੈਗਾ, ਆਹ ਤਾਜ਼ਾ ਪਲਸਤਰ ਹੋਇਆ ਪਿਆ, ਆਹ ਝੜੀ ਵੀ ਜਾਂਦਾ ਹੈਗਾ। ਆਹ ਸਾਰਾ ਮਾਲ ਇੱਥੋਂ ਦੀ ਝੜੀ ਜਾਂਦਾ ਰੇਤਾ। ਆਹ ਦੇਖੋ ਜੀ, ਇਹ ਤਾਜ਼ੇ ਪਲਸਤਰ ਦੀ ਨਿਸ਼ਾਨੀ ਹੁੰਦੀ ਹੈ। ਆਹ ਸਾਰਾ ਝੜੀ ਜਾਂਦਾ। ਆਹ ਸਾਰਾ ਟੋਟਲ ਜਿਹੜਾ ਇੱਥੇ ਆ ਹੋਇਆ ਹੋਇਆ ਮਸਾਲਾ ਘੋਲਿਆ ਇਹਨਾਂ ਨੇ, ਜਿਹੜਾ ਆ ਪਿਆ ਮਸਾਲੇ ਰੇਤੇ ਦੇ ਢੇਰ ਸਾਰੇ। ਇਹ ਨਵਾਂ ਪਲਸਤਰ ਕੀਤਾ ਹੈ, ਦੁਬਾਰਾ ਕੰਧਾਂ ਉੱਚੀਆਂ ਕਰ ਰਹੇ ਆ, ਤਿੰਨ ਲੱਖ ਇੱਟ ਪੂਰੀ ਕਰਨਾ ਚਾਹੁੰਦੇ। ਉਲਟਾ ਕੀ ਹੁੰਦਾ, ਜਿਹੜਾ ਬੰਦਾ ਕੰਪਲੇਂਟ ਪਾਉਂਦਾ ਨਾ ਤੇ ਉਸ ਨੂੰ ਚੱਕ ਲੈਂਦੀ ਹੈਗੀ ਹੈ। ਆਮ ਲੋਕਾਂ ਨੂੰ ਹੁੰਦਾ ਵੀ ਕਾਰਵਾਈ ਹੋਊਗੀ, ਲੇਕਿਨ ਜਦੋਂ ਸੱਤ ਅੱਠ ਮਹੀਨੇ ਲੰਘ ਜਾਂਦੇ ਆ, ਲੋਕਾਂ ਦੇ ਮਨਾਂ 'ਚ ਉਲਟ ਖਿਆਲ ਜਾਣ ਲੱਗ ਜਾਂਦੇ ਆ ਵੀ ਕੀ ਗੱਲ ਹੋ ਗਈ, ਕੋਈ ਸੈਟਿੰਗ ਤਾਂ ਨਹੀਂ ਕਰ ਲਈ, ਡਰਾ ਤਾਂ ਨਹੀਂ ਦਿੱਤਾ, ਬੰਦੇ ਨੇ ਕੰਪਲੇਂਟ ਪਾਈ ਸੀ, ਕੀ ਗੱਲ ਹੋ ਗਈ। ਅਸਲ ਦੇ ਵਿੱਚ ਕੀ ਹੈ ਵੀ ਭ੍ਰਸ਼ਟਾਚਾਰ ਦੀ ਦਲਦਲ ਉੱਪਰ ਤੱਕ ਲਿਪਤ ਹੋਈ ਹੋਈ ਹੈ। ਇਹਦਾ ਮਤਲਬ ਤੁਹਾਨੂੰ ਸਾਰਾ ਦਿਖਾਤਾ, ਇਹ ਵੀ ਦਿਖਾਤਾ ਵੀ ਇਹ ਦੁਬਾਰਾ ਜਿਹੜੀਆਂ ਕੰਧਾਂ ਦੀਆਂ ਨਿਉਆਂ ਪੱਟੀਆਂ ਜਾ ਰਹੀਆਂ, ਦੁਬਾਰਾ ਕੰਧਾਂ ਉੱਚੀਆਂ ਕੀਤੀਆਂ ਜਾ ਰਹੀਆਂ ਤੇ ਮਤੇ ਪਾਏ ਜਾ ਰਹੇ ਆ ਝੂਠੇ। ਮਤੇ ਕੀ ਪਾਏ ਜਾ ਰਹੇ ਆ ਵੀ ਕੂੜੇ ਕਰਕੇ ਕੰਧਾਂ ਡਿੱਗ ਗਈਆਂ। ਉਹ ਕੰਧ ਉੱਚੀ ਹੋ ਗਈ ਸ਼ੈੱਡ ਵਾਲੀ, ਨਵੀਆਂ ਪਲਸਤਰ ਤੁਸੀਂ ਦੇਖ ਲਏ ਹੋਣੇ ਆ। ਆ ਚਲੋ ਠੀਕ ਹੈ, ਮੰਨ ਲਿਆ ਤੁਸੀਂ ਇੱਟਾਂ ਪੂਰੀ ਕਰ ਲਓਗੇ, ਉਹ ਟੈਲਾਂ ਕਿਵੇਂ ਪੂਰੀ ਕਰੋਗੇ? ਕੂੜਾ ਵੀ ਲੈ ਜਾਓ ਚੱਕ ਕੇ ਥੱਲੇ, ਟੈਲਾਂ ਵੀ ਖੁਦਵਾਵਾਂਗੇ ਅਸੀਂ। ਇਸ ਕਰਕੇ ਜਿਹੜੇ ਨਗਰ ਕੌਂਸਲ ਦੇ ਲੱਗੇ ਹੋਏ ਆ ਨਾ, ਜਿੰਨੇ ਵੀ ਮਿਲੀ ਭੁਗਤ ਦੇ ਨਾਲ ਕਰਕੇ ਉੱਪਰ ਤੱਕ, ਉਹਨਾਂ ਨੂੰ ਸਾਡੀ ਸਲਾਹ ਹੈ ਵੀ ਟੈਲਾਂ ਵੀ ਲਵਾ ਦਿਓ। ਟੈਲਾਂ ਕਿਵੇਂ ਪੂਰੀਆਂ ਕਰੋਗੇ ਜਿਹੜੀ ਇੱਥੇ ਲੱਖਾਂ, ਅੱਛਾ ਐਡਵਾਂਸ ਬਿੱਲ ਪਾ ਕੇ ਲੱਖਾਂ ਰੁਪਏ ਦਾ ਲੋਹਾ ਖਰੀਦਿਆ ਗਿਆ, ਲੇਕਿਨ ਉਹ ਲੋਹਾ ਸਾਰਾ ਖੁਰਦ-ਬੁਰਦ ਹੋ ਗਿਆ, ਇਹਨਾਂ ਦੇ ਅਕਾਊਂਟ ਦੇ ਵਿੱਚ ਹੈ ਨਹੀਂ। ਇਹਨਾਂ ਦੀ ਜਾਂਚ ਕੀਤੀ ਜਾਵੇ ਤਾਂ ਉੱਪਰ ਤੋਂ ਲੈ ਕੇ ਥੱਲੋਂ ਤੱਕ ਪਤਾ ਨਹੀਂ ਕਿੰਨੇ ਜਣੇ ਰਗੜੇ ਜਾਣਗੇ। ਇਹ ਐਸ ਹੱਡਾ ਰੋੜੀ ਦੇ ਨਾਂ ਦੇ ਉੱਤੇ ਕਰੋੜਾਂ ਰੁਪਈਆ ਹਜਮ ਹੋ ਗਿਆ। ਉਹ ਤੁਹਾਨੂੰ ਇੱਕ ਆ ਪ੍ਰੂਫ ਦਿਖਾਤਾ, ਇੱਕ ਵਾਰ ਦੁਬਾਰਾ ਦੇਖੋ ਵੀ ਆ ਹੁਣ ਦੁਬਾਰਾ ਕੰਧ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਤਿੰਨ ਲੱਖ ਇੱਟ ਪੂਰੀ ਕਰਕੇ ਦਿਖਾਣੀ ਹੈ ਪੁਰਾਣੇ ਕਾਗਜ਼ਾਂ 'ਚ ਵੀ। ਇਨਕੁਆਰੀ ਜਿਹੜੀ ਹੈ ਉੱਪਰ ਭੇਜੀ ਹੋਈ ਹੈ, ਮੀਡੀਆ ਦੇ ਵਿੱਚ ਇਹਨਾਂ ਨੂੰ ਪਤਾ ਤਾਂ ਲੱਗ ਹੀ ਗਿਆ, ਕਾਗਜ਼ ਇਹਨਾਂ ਕੋਲ ਵੀ ਆ ਗਏ ਹੋਣੇ ਆ। ਉਹ ਸਾਰੀ ਦੇਖੋ ਤੁਸੀਂ ਪੱਟ ਰੱਖੀ ਹੈ ਵੀ ਇੱਥੇ ਕੰਧ ਖੜੀ ਕਰਾਂਗੇ ਨਵੀਂ। ਤੇ ਅਸੀਂ ਦੁਬਾਰਾ ਫੇਰ ਇੱਕ ਵਾਰ ਕੰਪਲੇਂਟ ਲਿਖਾਂਗੇ।